ਲੇਕਿਨ ਤੁਹਾਡਾ ਭਰਾ ਇਸ ਵਾਰੀ ਵੀ ਆਮ ਆਦਮੀ ਝਾੜੂ ਦੀ ਢੇਰੀ 'ਚ ਕਾਂਗਰਸ ਪਾਰਟੀ ਦਾ ਝੰਡਾ ਗੱਡ ਕੇ ਆਇਆ ਹੈ। ਮੈਨੂੰ ਦੋ ਹਜ਼ਾਰ ਬਾਰਾਂ 'ਚ ਟਿਕਟ ਮਿਲੀ ਸੀ ਗਿੱਦੜਬਾਹਾ ਤੋਂ, ਹਾਰਨ ਵਾਲੀ ਸੀਟ ਸੀ, ਕਦੇ ਜ਼ਿੰਦਗੀ 'ਚ ਜਿੱਤੀ ਨਹੀਂ। ਮੈਨੂੰ ਦਿੱਤੀ ਇਸ ਕਰਕੇ ਸੀ ਟਿਕਟ ਕਿ ਚੱਲ ਨੌਜਵਾਨ ਮੁੰਡਾ ਖੇਡਦਾ ਰਹੂਗਾ, ਜਿੱਤਣਾ ਤਾਂ ਹੈ ਨਹੀਂ। ਲੇਕਿਨ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਲੈ ਸੱਚੇ ਪਾਤਸ਼ਾਹ ਨੇ ਦੋ ਹਜ਼ਾਰ ਬਾਰਾਂ 'ਚ ਰਾਜੇ ਵੜਿੰਗ ਦਾ ਐਸਾ ਨਿੱਕਾ ਜਿਹਾ ਬੂਟਾ ਲਾਇਆ ਜਿਹਦੀ ਖੁਸ਼ਬੂ ਹੁਣ ਵਾਹਿਗੁਰੂ ਦੀ ਕਿਰਪਾ ਦੇ ਨਾਲ, ਗਿੱਦੜਬਾਹੇ ਦੇ ਲੋਕਾਂ ਦੀ ਕਿਰਪਾ ਦੇ ਨਾਲ ਤੇ ਤੁਹਾਡੇ ਲੋਕਾਂ ਦੀ, ਪੰਜਾਬ ਦੇ ਲੋਕਾਂ ਦੀ ਕਿਰਪਾ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਫੁਲਵਾੜੀ ਫੈਲ ਗਈ ਹੈ। ਮੈਂ ਸਭ ਤੋਂ ਛੋਟੀ ਉਮਰ ਦਾ, ਮੈਂ ਹੁਣ ਪੰਜਾਬ ਕਾਂਗਰਸ ਦਾ ਪ੍ਰਧਾਨ ਹੈ। ਪੰਜਾਬ ਕਾਂਗਰਸ ਦਾ ਪ੍ਰਧਾਨ ਕੌਣ ਰਿਹਾ ਹੈ? ਸਰਦਾਰਨੀ ਰਜਿੰਦਰ ਕੌਰ ਭੱਠਲ, ਨਵਜੋਤ ਸਿੰਘ ਸਿੱਧੂ, ਕੈਪਟਨ ਅਮਰਿੰਦਰ ਸਿੰਘ, ਸੁਨੀਲ ਕੁਮਾਰ ਜਾਖੜ, ਇਹ ਲੋਕ ਵੱਡੇ ਵੱਡੇ ਲੋਕ ਜਿਹੜੇ ਮੁੱਖ ਮੰਤਰੀ ਬਣੇ, ਉਹ ਕਾਂਗਰਸ ਪਾਰਟੀ ਦੇ ਪ੍ਰਧਾਨ ਬਣੇ ਔਰ ਬਣੇ ਸੱਤਰ ਸਾਲਾਂ ਦੀ ਉਮਰ 'ਚ, ਕੋਈ ਪੈਂਹਠ ਸਾਲਾਂ ਦੀ ਉਮਰ। ਸਭ ਤੋਂ ਛੋਟੀ ਉਮਰ ਦਾ ਪ੍ਰਧਾਨ ਤੁਹਾਡਾ ਬੇਟਾ ਤੇ ਤੁਹਾਡਾ ਪੁੱਤਰ ਬਣਿਆ ਹੈ। ਜਿਵੇਂ ਜੁਨੇਜਾ ਸਾਡਾ ਕਾਉਂਸਲਰ ਬਣੇਗਾ ਆਉਣ ਵਾਲੇ ਸਮੇਂ 'ਚ ਇਸ ਵਾਰਡ ਤੋਂ, ਇਹ ਤੁਹਾਡੇ ਨਾਲ ਵਾਅਦਾ ਕਰਦਾ ਹੈ। ਮੈਂ ਤੇ ਸੰਜੇ ਇਸੇ ਤਰ੍ਹਾਂ ਇਹਦੇ ਵਾਰਡ ਦੇ ਵਿੱਚ ਪ੍ਰਚਾਰ ਕਰਨ ਆਵਾਂਗੇ ਔਰ ਇਹਨੂੰ ਕਾਉਂਸਲਰ ਬਣਾ ਕੇ ਤੇ ਫਿਰ ਅੱਗੇ ਲੈ ਕੇ ਇਹੋ ਜਿਹੇ ਨੌਜਵਾਨ ਸਾਥੀਆਂ ਨੂੰ ਜਾਵਾਂਗੇ।